ਜ਼ਿੰਦਗੀ ਕਿਵੇਂ ਦੀ ਆ, ਜਿਹੜਾ ਬਾਰਡਰ ਬੈਲਟ ਆ, ਇਹਦੀ ਆਮ ਜ਼ਿੰਦਗੀ? ਕਿਉਂਕਿ ਬਾਰਡਰ ਬੈਲਟ ਤੇ ਅੰਮ੍ਰਿਤਸਰ ਤੱਕ ਕਹਿ ਦਿੰਦੇ, ਵੈਸੇ ਤੁਸੀਂ ਬਿਲਕੁਲ ਕੰਡਿਆਲੀ ਤਾਰ ਦੇ ਲਾਗੇ ਹੋ। ਵੈਸੇ ਜ਼ਿੰਦਗੀ ਕਿਵੇਂ ਦੀ, ਗੁਜ਼ਰ ਬਸਰ ਕਿਵੇਂ ਚੱਲਦਾ?
ਚੱਲੀ ਜਾਂਦਾ ਵਧੀਆ ਤੇ ਉਹ ਠੀਕ ਚੱਲੀ ਜਾਂਦਾ।
ਤੇ ਹੁਣ ਜਿਹੜੀ ਦਹਿਸ਼ਤ ਬਣੀ ਹੋਈ ਆ ਵੈਸੇ?
ਦਹਿਸ਼ਤ ਹੁਣ ਬਣੀ ਬਣੀ, ਹੁਣ ਵੇਖੋ ਕੀ ਬਣ ਡਿਆ ਹਾਲ। ਤਾਰਾਂ ਤੇ ਤਾਰ ਪੁੱਟ ਕੇ ਸਿੰਗਲ ਕੀਤੀ, ਕਿਉਂਕਿ ਮਿਸਤਰੀ ਲੱਗੇ, ਤਾਰ ਨਵੀਂ ਲੱਗਣ ਡਈ ਆ ਆਦੇ ਹਾਲ ਦੀ ਘੜੀ, ਤੇ ਹੁਣ ਫਿਰ ਡਰ ਡਰ ਤੇ ਗਈ ਆ। ਹਾਂ, ਤਾਰ ਕੋਈ ਸਿੰਗਲ ਤਾਰ ਹੈਗੀ ਆ, ਬਾਕੀ ਡਬਲ ਪੁੱਟਤੀ ਸਾਰੀ ਇਹਨਾਂ ਨੇ, ਤੇ ਹੁਣ ਨ- ਦੂਜੀ ਤਾਰ ਲੱਗਣ ਡਈ, ਵੱਡੀ ਜਾਲੀ ਵਾਲੀ ਤਾਰ ਲੱਗਣ ਡਈ ਆ।
ਅੱਛਾ, ਤੇ ਹੋਰ ਕੰਮ ਹੋ ਰਿਹਾ, ਤਾਰਾਂ ਹੋਰ ਉਹ ਲੱਗ ਰਹੀਆਂ?
ਚੱਲਣ ਡਿਆ, ਮਿਸਤਰੀ ਅ, ਢਾਹ ਤੇ ਹੁਣ ਸਾਰੇ ਢਾਹ ਤੇ ਨਾ।
ਤਾਰੋਂ ਪਾਰ ਕਿੰਨੀ ਕੁ ਜ਼ਮੀਨ ਆ ਤੁਹਾਡੇ ਪਿੰਡ ਦੀ?
ਸਾਡੇ ਪਿੰਡ ਦੀ ਸਾਰੇ ਘਰਾਂ ਦੀ ਹੈਗੀ ਆ ਵੈਸੇ ਤਾਂ ਕਿੰਨੀ ਇਹ ਢਾਈ ਸੌ ਕਿੱਲਾ ਜ਼ਮੀਨ ਹੈ।
ਦੋ ਪਿੰਡਾਂ ਦੀ ਦੋ ਢਾਈ ਸੌ ਕਿੱਲਾ ਜ਼ਮੀਨ ਆ, ਢਾਈ ਸੌ ਕਿੱਲਾ ਜ਼ਮੀਨ ਹੈ।
ਕੋਈ ਉਹ ਵੀ ਮੈਂਬਰ ਹੈਗਾ ਤੁਹਾਡੇ ਜਿਹੜੀ ਤਾਰੋਂ ਪਾਰ ਪੈਲੀ ਹੈਗੀ? ਅੱਛਾ, ਤੁਹਾਡੇ ਸਾਰੇ ਦੇ ਹੈਗੀ?
ਸਾਰੇ ਦੀ ਘਰ ਸਾਰੇ ਜ਼ਮੀਨ ਪਾਰ ਯਾਰ, ਜ਼ਮੀਨ ਡੰ- ਡੰਡੀਗੜ੍ਹ ਬਣੇ ਆ, ਜ਼ਮੀਨ ਪਾਰ ਜਾਂਦੇ ਵਾਹੁਣੇ ਅਸੀਂ।
ਜਾਂਦੇ ਹੁੰਦੇ ਆ ਵੈਸੇ? ਜਦੋਂ ਜਾਂਦੇ ਹੋ ਉਦੋਂ ਫਿਰ ਕਿਹੜੀਆਂ ਗਾਈਡਲਾਈਨ ਹੁੰਦੀਆਂ ਤੁਹਾਨੂੰ, ਕੀ ਹਦਾਇਤਾਂ ਹੁੰਦੀਆਂ?
ਸਾਨੂੰ ਡ- ਡੰਡੀਗੜ੍ਹ ਲੈਂਦੇ, ਸਾਡਾ ਕਿਸਾਨ ਜਿਵੇਂ ਬਣਿਆ ਕਿਸਾਨਾਂ ਵੱਲੋਂ, ਸਰ- ਸਰਕਾਰ ਬੀਐਸਐਫ ਵੱਲੋਂ, ਤੇ ਜਿਹੜੇ ਲੇਬਰ ਕਰਨ ਦੀ ਉਹ ਆਧਾਰ ਕਾਰਡ ਤੇ ਮੋਹਰ ਲਾ ਕੇ ਜਾਂ ਸਰਪੰਚ ਦੀ, ਨੰਬਰਦਾਰ ਦੀ, ਜਿੰਨੀ ਮਰਜ਼ੀ ਲੇਬਰ ਕਰ ਸਕਦੇ ਆ, ਕੋਈ ਗੱਲ ਨਹੀਂ ਹੈ ਜੀ। ਪਰ ਚੈੱਕ ਕਰਦੇ ਆ, ਟਰੈਕਟਰ ਆਉਣ ਜਾਣ ਲੱਗੇ ਚੈੱਕ ਕਰਦੇ, ਨਾਲ ਬੀਐਸਐਫ ਰਹਿੰਦੀ ਆ।
ਹੁਣ ਬੰਦ ਆ ਬਿਲਕੁਲ?
ਹੁਣ ਬਿਲਕੁਲ ਬੰਦ ਆ, ਅੱਜ ਪੰਜ ਸੱਤ ਦਿਨ ਹੋ ਗਏ ਆ, ਗੇਟ ਸੀਲ ਕੀਤੇ, ਤੂੜੀ ਨਹੀਂ ਬਣੀ ਮਾਸਾ ਵੀ ਕਿਸੇ ਦੀ। ਸਾਰੇ ਘਰੇ ਤੂੜੀ ਉਤਰਾ ਨਾੜ ਪਿਆ, ਪਿੱਛੋਂ ਹੀ ਬਣਾ ਲਈ ਤੂੜੀ ਜਿਹੜੀ ਹੈਗੀ ਬਣਾ ਲਈ ਆ, ਤੇ ਹੁਣ ਗੇਟ ਸੀਲ ਕੀਤੇ, ਕਿਤੇ ਨਾ ਜਾਣ ਦਿੰਦੇ ਨਾ ਤਾਰ ਪਾਰ। ਕਣਕ ਵਢਾਤੀ ਦਾ ਪਹਿਲੋਂ ਵੀ ਕਣਕ ਦਾ ਵੱਢ ਲਓ ਆਪਣੀ, ਤੇ ਮੁੜ ਕੇ ਇਹ ਵੀ ਤੁਹਾਨੂੰ ਅੰਦਰ ਗੇਟ ਬੰਦ ਕਰਤੇ ਆ।